ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਵੀ ਆ ਗਿਆ, ਝਾੜੂ ਵਾਲਾ ਆ ਗਿਆ, ਛਾ ਗਿਆ ਵੀ ਛਾ ਗਿਆ, ਝਾੜੂ ਵਾਲਾ ਛਾ ਗਿਆ। ਝਾੜੂ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਬਹੁਤ ਸ਼ੁਕਰੀਆ ਜੀ ਇਹ ਸਾਰੇ ਇਕੱਠ ਨੂੰ। ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਲੋਕ ਆਣ, ਵੋਟਾਂ ਪਾਣ, ਸਾਡੇ ਵੱਡੇ ਭਾਈ ਜੀ ਨੂੰ ਜਿਤਾਣ। ਬਹੁ- ਵੱਡੇ ਭਾਈ ਦਾ ਨਾਮ ਸੰਜੀਵ ਅਰੋੜਾ, ਵਨ ਐਂਡ ਓਨਲੀ। ਬਹੁਤ ਕੰਮ ਕੀਤੇ ਇਹਨਾਂ ਨੇ, ਬਹੁਤ ਵੱਡੇ ਵੱਡੇ ਕੰਮ ਕੀਤੇ ਇਹਨਾਂ ਨੇ ਲੁਧਿਆਣੇ ਲਈ। ਇੱਥੇ ਸਿਵਲ ਹਸਪਤਾਲ, ਇੱਥੇ ਤੁਹਾਡੇ ਹਵਾਈ ਅੱਡਾ, ਇੱਥੇ ਸੜਕਾਂ, ਹਰ ਤਰੀਕੇ ਦਾ ਕੰਮ ਇਹਨਾਂ ਨੇ ਕੀਤਾ। ਸਭ ਤੋਂ ਬਿਜ਼ੀ ਐਮਪੀ ਸੀਗੇ ਤੇ ਮੈਂ ਉਮੀਦ ਕਰਦਾ ਕਿ ਜੋ ਇਕੱਠ ਹੈਗਾ, ਇਹ ਵੋਟਾਂ 'ਚ ਤਬਦੀਲ ਹੋ ਕੇ ਭਾਜੀ ਉਹਨਾਂ ਨੂੰ ਜਿਤਾਓ ਤੇ ਲੁਧਿਆਣੇ ਦੇ ਦਸ ਗੁਣਾ ਕੰਮ ਹੋਰ ਕਰਵਾਓ।
ਐਮਪੀ ਅਰੋੜਾ ਜੀ ਕਹਿੰਦੇ ਮੈਂ ਐਮਐਲਏ ਬਣ ਕੇ ਇਸ ਤੋਂ ਵੀ ਤਿੰਨ ਗੁਣਾ ਕੰਮ ਕਰੂੰਗਾ।
ਦਸ ਗੁਣਾ ਕੰਮ ਕਰਨਗੇ ਜੀ, ਦਸ ਗੁਣਾ ਕੰਮ, ਕਿਉਂਕਿ ਇਹ ਨਾ ਇਹ ਸ਼ੌਂਕ ਸ਼ੌਂਕ ਸੀਗਾ ਇਹਨਾਂ ਨੂੰ ਕੰਮ ਕਰਨ ਦਾ। ਹੁਣ ਤਾਂ ਤੁਸੀਂ ਕੰਮ ਲਾ ਦੋਗੇ ਤੇ ਜਦੋਂ ਕੰਮ ਲਾ ਦੋਗੇ ਤਾਂ ਫਿਰ ਤਾਂ ਇਹਨਾਂ ਨੇ ਰੁਕਣਾ ਹੀ ਨਹੀਂ ਆ।
ਜੀ ਦੋਸਤ ਹੈ, ਮੇਰੇ ਕੁਲੀਗ ਹੈ, ਮੇਰੇ ਸਾਥੀ ਹੈ ਰਾਜਿਆ ਸਭਾ ਦੇ। ਮੈਂ ਬਹੁਤ ਖੁਸ਼ ਹਾਂ ਕਿ ਇਹ ਮੇਰੇ ਲਈ ਇੱਥੇ ਆਏ ਹੈ।
ਤੇ ਲੋਕਾਂ ਦਾ ਵੀ ਐਡਾ ਭਾਰੀ ਇਕੱਠ ਤੁਹਾਡੇ ਪਿਆਰ ਨੂੰ ਦੇਖ ਕੇ ਆਇਆ, ਕਿੱਦਾਂ ਦੇਖਦੇ ਹੋ?
ਬਹੁਤ ਮੈਨੂੰ ਚੰਗਾ ਲੱਗ ਰਿਹਾ, ਲੋਕਾਂ ਦਾ ਪਿਆਰ ਹਮੇਸ਼ਾ ਮਿਲਦਾ ਔਰ ਮਿਲਦਾ ਰਹੇਗਾ।
ਇੱਕ ਪਾਸੇ ਕੱਲ ਭਗਵੰਤ ਮਾਨ ਜਦੋਂ ਪਹੁੰਚੇ, ਕਹਿੰਦੇ ਵੀ ਇੱਕ ਪਾਸੇ ਹੰਕਾਰ ਹੈ ਤੇ ਇੱਕ ਪਾਸੇ ਪਿਆਰ ਹੈ, ਤੇ ਲੋਕ ਪਿਆਰ ਦੇ ਚੱਲਦੇ ਇੱਥੇ ਪਹੁੰਚੇ ਨੇ।
ਬਿਲਕੁਲ ਬਿਲਕੁਲ ਪਿਆਰ ਹੈ ਜੀ, ਮੇਰਾ ਤਾਂ ਪੂਰਾ ਪਿਆਰ ਹੈ
ਜੀ।
ਤੇ ਤੁਸੀਂ ਵੋਟਾਂ ਬਹੁਤ ਘੱਟ ਹੀ ਮੰਗਦੇ ਹੋ, ਅੱਜ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਵੋਟਰਾਂ ਨੂੰ ਇਹੀ ਕਹਿੰਦਾ, ਉੱਨੀ ਤਰੀਕ ਨੂੰ ਜ਼ਰੂਰ ਵੋਟ ਪਾਉਣ ਜਾਣਾ ਹੈ ਔਰ ਆਪਣਾ ਜਿਹੜਾ ਰਾਈਟ ਹੈ ਵੋਟ ਦਾ, ਉਹ ਜ਼ਰੂਰ ਇਸਤੇਮਾਲ ਕਰਨਾ।
ਅੱਜ ਹੀ ਤਾਂ ਭਾਰੀ ਇਕੱਠ ਦੇਖ ਕੇ ਤੁਸੀਂ ਕਿੱਦਾਂ ਸੰਬੋਧਨ ਕਰਦੇ ਹੋ?
ਅ, ਬਿਲਕੁਲ ਜੀ, ਅ, ਸ਼੍ਰੀ ਅ, ਸੰਜੀਵ ਅਰੋੜਾ ਜੀ ਦੀ ਚੋਣ ਕੈਂਪੇਨ ਜਿਹੜੀ ਆ ਉਹ ਸਿਖਰਾਂ ਤੇ ਆ ਔਰ ਅੱਜ ਇੱਥੇ ਸਾਡੇ ਮਾਨਯੋਗ ਐਮਪੀ ਸਰਦਾਰ ਹਰਭਜਨ ਸਿੰਘ ਜੀ ਅ, ਪਹੁੰਚ ਰਹੇ ਆ, ਜਿਨ੍ਹਾਂ ਦੇ ਖੁਸ਼ੀ ਦੇ ਵਿੱਚ ਸਾਰੇ ਜਣੇ ਅ, ਇੱਥੇ ਸਾਰੇ ਵਲੰਟੀਅਰ ਇਕੱਠੇ ਹੋਏ ਨੇ ਸ਼ਹਿਰ ਦੇ ਔਰ ਇਹ ਵਾਰਡ ਨੰਬਰ ਇਕਾਹਠ ਦੇ ਵਿੱਚ ਜਿਹੜਾ ਇਹ ਰੋਡ ਸ਼ੋਅ ਸਰਦਾਰ ਹਰਭਜਨ ਸਿੰਘ ਜੀ ਦਾ ਹੋ ਰਿਹਾ। ਅ, ਬਿਲਕੁਲ ਜਿੱਤ ਯਕੀਨੀ ਆ ਜੀ, ਅਸੀਂ ਬੜੇ ਕੌਨਫੀਡੈਂਟ ਆ ਔਰ ਲੋਕਾਂ ਦਾ ਬੜਾ ਭਾਰੀ ਸਹਿਯੋਗ ਮਿਲ ਰਿਹਾ। ਉਸੇ ਸਹਿਯੋਗ ਦੇ ਬੇਸ ਤੇ ਅਸੀਂ ਪਿਛਲੇ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ ਕਿ ਜਿਹੜੀ ਕ- ਚੋਣ ਕੈਂਪੇਨ ਆ, ਉਹ ਦਿਨੋਂ ਦਿਨ ਜਿਹੜੀ ਆ ਉਹ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਜਾ ਰਹੀ ਹੈ।
ਅੱਜ ਜਿਹੜੀ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ, ਉੱਨੀ ਜੂਨ ਨੂੰ ਵਿਧਾਨ ਸਭਾ ਹਲਕਾ ਪੱਛਮੀ ਲੁਧਿਆਣਾ 'ਚ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਸੰਜੀਵ ਅਰੋੜਾ ਜੀ ਖੜੇ ਨੇ ਔਰ ਤੁਸੀਂ ਦੇਖ ਰਹੇ ਹੋ ਅੱਜ ਹਰਭਜਨ ਭੱਜੀ ਜੀ ਜਿਹੜੇ ਕ੍ਰਿਕਟ ਦੇ ਮਸ਼ਹੂਰ ਖਿਡਾਰੀ ਨੇ, ਉੱਘੇ ਖਿਡਾਰੀ ਨੇ, ਤੇ ਉਹ ਅੱਜ ਰੋਡ ਸ਼ੋਅ ਕਰਨ ਆ ਰਹੇ ਨੇ ਤੇ ਲੋਕਾਂ ਦਾ ਹਜੂਮ ਦੇਖ ਰਹੇ ਹੋ, ਲੋਕਾਂ ਦਾ ਇਕੱਠ ਦੇਖ ਰਹੇ ਹੋ। ਆਪ ਮੁਹਾਰੇ ਲੋਕ ਅੱਜ ਸੰਜੀਵ ਅਰੋੜਾ ਦੀ ਹਮਾਇਤ ਕਰਨ ਵਾਸਤੇ ਆ ਰਹੇ ਨੇ, ਕਿਉਂਕਿ ਸਭ ਨੂੰ ਪਤਾ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਬਣਾਈ ਪੰਜਾਬ ਵਾਸੀਆਂ ਨੇ, ਇੱਕ ਇਤਿਹਾਸਕ ਸਰਕਾਰ ਬਣਾਈ ਤੇ ਜਿੰਨੀਆਂ ਗਰੰਟੀਆਂ ਦਿੱਤੀਆਂ, ਸਾਰੀਆਂ ਸਾਰੀਆਂ ਅੱਜ ਪੂਰੀਆਂ ਹੋਈਆਂ ਨੇ। ਤੇ ਉਹਨਾਂ ਨੂੰ ਦੇਖਦੇ ਹੋਏ ਅੱਜ ਜਿਹੜੇ ਡੇਢ ਸਾਲ ਬਾਕੀ ਹੈ ਤੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪੰਜਾਬ ਵਾਸੀ ਹੋਰ ਕੰਮ ਲੈਣਾ ਚਾਹੁੰਦੇ ਨੇ, ਪੱਛਮੀ ਹਲਕੇ ਦੇ ਲੋਕ ਹੋਰ ਕੰਮ ਲੈਣਾ ਚਾਹੁੰਦੇ ਨੇ, ਕਿਉਂਕਿ ਸੰਜੀਵ ਅਰੋੜਾ ਜੀ ਇੱਕ ਰਾਜ ਸਭਾ ਦੇ ਮੈਂਬਰ ਹੁੰਦੇ ਆ ਇੰਨੇ ਕੁ ਇਤਿਹਾਸਕ ਕੰਮ ਕੀਤੇ ਨੇ, ਲੋਕਾਂ ਨੂੰ ਪਤਾ ਹੈ ਕਿ ਉਹ ਲੁਧਿਆਣਾ ਦੇ ਵਾਸੀ ਨੇ ਉਹ। ਤੇ ਅੱਜ ਸੰਜੀਵ ਅਰੋੜਾ ਨੂੰ ਜਿਤਾਉਣ ਵਾਸਤੇ ਪੱਬਾਂ ਭਾਰ ਹੋਏ ਹੋਏ ਨੇ ਔਰ ਉਹ ਮਤਲਬ ਕਿ ਠਾਠਾਂ ਮਾਰਦਾ ਇਕੱਠ ਤੁਹਾਨੂੰ ਦੱਸ ਰਿਹਾ ਵਾ। ਤੇ ਉੱਨੀ ਤਰੀਕ ਨੂੰ ਵੱਡਾ ਰਿਕਾਰਡ ਤੋੜ ਲੀਡ ਨਾਲ ਸੰਜੀਵ ਅਰੋੜਾ ਜੀ ਨੂੰ ਇਸ ਪੱਛਮੀ ਹਲਕੇ ਦੇ ਲੋਕ ਜਿਤਾਉਣਗੇ, ਕਿਉਂਕਿ ਇਸ ਹਲਕੇ ਦੇ ਲੋਕ ਔਰ ਲੁਧਿਆਣੇ ਦੀ ਗੱਲ ਕਰਦੇ ਆ, ਪੰਜਾਬ ਦੀ ਗੱਲ ਕਰਦੇ ਆ, ਬਹੁਤ ਸੂਝਵਾਨ, ਬਹੁਤ ਸਮਝਦਾਰ ਨੇ ਔਰ ਉਹਨਾਂ ਨੂੰ ਪਤਾ ਹੈ ਬਈ ਕੌਣ ਕੰਮ ਕਰ ਸਕਦਾ, ਕਿਹਨੇ ਚੁਹੱਤਰ ਸਾਲ 'ਚ ਬੇੜਾ ਗਰਕ ਕੀਤਾ। ਆਮ ਆਦਮੀ ਪਾਰਟੀ ਨੇ ਜੋ ਸਾਢੇ ਤਿੰਨ ਸਵਾ ਤਿੰਨ ਸਾਲ 'ਚ ਕੰਮ ਕੀਤੇ ਨੇ, ਉਹਨਾਂ ਨੂੰ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ।
ਜਿਸ ਤਰ੍ਹਾਂ ਭਾਰਾ ਇਕੱਠ ਦਿਖਦਾ, ਤੁਸੀਂ ਕਿੱਦਾਂ ਦੇਖਦੇ ਹੋ ਐਮਪੀ ਅਰੋੜਾ ਜੀ ਦੀ ਜਿੱਤ ਨੂੰ?
ਦੇਖੋ ਜੀ, ਤੁਹਾਡੇ ਸਾਹਮਣੇ ਹੀ ਆ, ਕਿਉਂਕਿ ਅਸੀਂ ਬਹੁਤ ਮਤ ਨਾਲ ਅਹ, ਆਪਣੇ ਅਰੋੜਾ ਸਾਹਿਬ ਨੂੰ ਇੱਥੋਂ ਜਿਤਾ ਕੇ ਭੇਜਾਂਗੇ। ਜਿਸ ਤਰ੍ਹਾਂ ਪਹਿਲਾਂ ਕਿ ਅਸੀਂ ਗੋਗੀ ਜੀ ਨੂੰ ਇੱਥੋਂ ਬਹੁਮਤ ਨਾਲ ਮੇਰੇ ਜਨਤਾ ਨੇ, ਪਬਲਿਕ ਨੇ, ਮੇਰੇ ਵੋਟਰ ਐਂਡ ਸਪੋਰਟਰਾਂ ਨੇ ਜਿਤਾ ਕੇ ਭੇਜਿਆ ਸੀ, ਉਸ ਤੋਂ ਵੀ ਜ਼ਿਆਦਾ ਮਾਰਜਨ ਤੇ ਅਸੀਂ ਅਰੋੜਾ ਜੀ ਨੂੰ ਜਿਤਾ ਕੇ ਭੇਜਾਂ, ਕਿਉਂਕਿ ਅਰੋੜਾ ਜੀ ਵੀ ਬਹੁਤ ਨਰਮ ਸੁਭਾਅ ਵਾਲੇ ਬੰਦੇ ਆ। ਇਸ ਲਈ ਸਾਰੇ ਕੰਮ ਜਿਹੜੇ ਗੋਗੀ ਜੀ ਦੇ ਅਧੂਰੇ ਸੁਪਨੇ ਰਹਿ ਗਏ ਨੇ ਉਹ।
ਤੁਸੀਂ ਦੇਖਦੇ ਤਾਂ ਗੋਗੀ ਨੂੰ ਪਿਆਰ ਦਿੱਤਾ ਜਾਂਦਾ ਸੀ ਵੋਟਰਾਂ ਦੇ, ਇੱਥੇ ਇਹਨਾਂ ਨੂੰ ਦਿੱਤਾ ਜਾਏਗਾ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਤਾਂ ਇੱਧਰ ਉਸ ਤੋਂ ਜ਼ਿਆਦਾ ਵੋਟਾਂ ਦੇ ਨਾਲ, ਦੁੱਗਣੀਆਂ ਵੋਟਾਂ ਦਾ ਨੇ ਇਹਨਾਂ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਾਂਗੇ।
ਹੋਇਆ ਅੱਜ ਭਾਰੀ।
ਨਾ ਬਿਲਕੁਲ ਜੀ, ਅੱਜ ਬਹੁਤ ਖੁਸ਼ੀ ਦਾ ਮਾਹੌਲ ਹੈ ਤਾਂ ਅਸੀਂ ਸਾਰੇ ਆਸਵੰਦ ਹਾਂ ਕਿ ਸਾਡੇ ਸਾਰਿਆਂ ਦੇ ਹਰ ਦਿਲ ਅਜ਼ੀਜ਼ ਸੰਜੀਵ ਅਰੋੜਾ ਜੀ ਵੱਡੀ ਜਿੱਤ ਵੱਲ ਨੂੰ ਜਾ ਰਹੇ ਨੇ ਤੇ ਅਸੀਂ ਇਹ ਵੀ ਹੋਪ ਕਰਦੇ ਹਾਂ ਕਿ ਇੱਥੋਂ ਜਿੱਤ ਕੇ ਉਹ ਆਪਣੇ ਇਲਾਕੇ ਦੀ ਜਿਹੜੀ ਆ ਨੁਹਾਰ ਬਦਲਣਗੇ। ਔਰ ਅੱਜ ਦੇ ਇਸ ਰੋਡ ਸ਼ੋਅ ਦੇ ਵਿੱਚ ਸਾਡੇ ਬਹੁਤ ਹੀ ਮਕਬੂਲ ਪਲੇਅਰ, ਜਿਨ੍ਹਾਂ ਨੇ ਇੰਟਰਨੈਸ਼ਨਲੀ ਨਾ ਕੇਵਲ ਆਪਣੀ ਸਟੇਟ ਦਾ, ਪੂਰੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ, ਮੇਰੀ ਮੁਰਾਦ ਸਰਦਾਰ ਹਰਭਜਨ ਸਿੰਘ ਜੀ, ਜਿਹੜੇ ਕ੍ਰਿਕਟਰ ਨੇ, ਉਹ ਅੱਜ ਆਪ ਇੱਥੇ ਆ ਕੇ ਰੋਡ ਸ਼ੋਅ ਦੇ ਵਿੱਚ ਹਿੱਸਾ ਲੈ ਰਹੇ ਹੈ। ਤੋ ਇਹ ਬੜੇ ਸਾਡੇ ਸਾਰਿਆਂ ਦੇ ਲਈ ਬਹੁਤ ਵੱਡੀ ਗੱਲ ਹੈ। ਤੋ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਜਿਹੜਾ ਲੁਧਿਆਣੇ ਦੇ ਲਈ ਆਪਣਾ ਬਣਦਾ ਯੋਗਦਾਨ ਪਾਉਣ।
ਹਾਂਜੀ ਭਾਜੀ, ਕਿੱਦਾਂ ਦੇਖਦੇ ਹੋ ਅੱਜ ਵੋਟਰਾਂ ਨੂੰ ਕਿੱਦਾਂ ਅਪੀਲ ਕਰੋਗੇ?
ਅੱਜ ਇਲੈਕਸ਼ਨ ਦੇ ਵਿੱਚ ਸੰਜੀਵ ਅਰੋੜਾ ਜੀ ਦੇ ਸਮਰਥਨ ਦੇ ਵਿੱਚ ਭਾਰੀ ਜਨ ਸੰਗਠਨ ਇੱਥੇ ਜਿਹੜੇ ਲੋਕ ਇਕੱਠੇ ਹੋਏ ਨੇ ਤੇ ਅੱਜ ਜਿਹੜੇ ਬਹੁਤ ਹੀ ਮਸ਼ਹੂਰ ਕ੍ਰਿਕਟਰ, ਹਰਮਨ ਪਿਆਰੇ, ਜਿਹੜੇ ਪੰਜਾਬ ਦੇ ਆਪਣੇ ਪੁੱਤਰ ਜਿਹੜੇ ਹਰਭਜਨ ਸਿੰਘ, ਜਿਹੜੇ ਮਾਨ ਜਿਹੜੇ ਹਰਭਜਨ ਸਿੰਘ ਜੀ ਕ੍ਰਿਕਟਰ ਜਿਹੜੇ ਨੇ, ਉਹ ਇੱਥੇ ਆ ਰਹੇ ਨੇ ਤੇ ਲੋਕ ਉਹਨਾਂ ਨੂੰ ਦੇਖਣ ਵਾਸਤੇ ਤੇ ਸਾਰੇ ਉਤਾਵਲੇ ਨੇ। ਤੇ ਸੰਜੀਵ ਅਰੋੜਾ ਜੀ ਜਿਹੜੇ ਉੱਨੀ ਤਰੀਕ ਦੀ ਵੇਟ ਕਰ ਰਹੇ ਲੋਕ, ਉੱਨੀ ਤਰੀਕ ਆਵੇ ਤੇ ਸੰਜੀਵ ਅਰੋੜਾ ਨੂੰ ਜੀ ਨੂੰ ਐਮ ਐਲ ਏ ਬਣਾਈਏ।
ਕਿੱਦਾਂ ਉਹਨਾਂ ਦੇ ਕੰਮਾਂ ਨੂੰ ਕਿੱਦਾਂ
ਬਹੁਤ ਹੀ ਵਧੀਆ, ਬਹੁਤ ਹੀ ਚੰਗੇ ਇਨਸਾਨ ਨੇ, ਸਮਾਜ ਸੇਵੀ ਨੇ। ਮੈਂ ਕਾਫੀ ਜਗ੍ਹਾ ਗਿਆ ਤੇ ਸੰਜੀਵ ਅਰੋੜਾ ਜੀ ਬਾਰੇ ਪਤਾ ਲੱਗਾ ਵੀ ਕਾਫੀ ਲੋਕਾਂ ਦਾ ਉਹ ਚੈਰਿਟੀ ਬਹੁਤ ਕਰਦੇ ਨੇ, ਲੋਕਾਂ ਦੇ ਇਲਾਜ ਕਰਾਉਂਦੇ ਨੇ। ਕਾਫੀ ਉਹਨਾਂ ਦੇ ਹਜੇ ਤੱਕ ਵੀ ਇੱਥੇ ਕਾਫੀ ਜਗ੍ਹਾ ਤੇ ਉਹਨਾਂ ਨੇ ਜਗ੍ਹਾ ਖੋਲ੍ਹੀ ਹੈ ਜਿੱਥੇ ਦਵਾਈਆਂ ਫ੍ਰੀ ਮਿਲ ਰਹੀਆਂ, ਤੇ ਮੈਂ ਬਿਲਕੁਲ ਚਾਹੁੰਦਾ ਵੀ ਸੰਜੀਵ ਅਰੋੜਾ ਜੀ ਨੂੰ ਇੱਥੋਂ ਲੋਕ ਜਿਤਾਉਣ ਤਾਂ ਕਿ ਲੁਧਿਆਣੇ ਦੀ, ਪੰਜਾਬ ਦੀ ਨੁਹਾਰ ਬਦਲੇ।
ਤੇ ਉਹ ਐਡਾ ਭਾਰੀ ਇਕੱਠ ਐਮਪੀ ਅਰੋੜਾ ਜੀ ਦੇ ਹੱਕ 'ਚ ਖੜੇ ਆ।
ਇਨਕਲਾਬ, ਇਨਕਲਾਬ!
ਇਹ ਇਕੱਠ ਤੋਂ ਇਹ ਗੱਲ ਦਾ ਤਾਂ ਪਤਾ ਲੱਗਦਾ ਹੀ ਹੈ ਕਿ ਲੋਕਾਂ ਦੇ ਵਿੱਚ ਉਤਸ਼ਾਹ ਕਿੰਨਾ।
ਆਵਾਜ਼ ਕੱਢ ਲਓ ਮਾਸਾ ਮੇਰੇ ਵੀਰ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸ਼੍ਰੀ ਸੰਜੀਵ ਅਰੋੜਾ ਜੀ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ।
ਅੱਜ ਭੱਜੀ ਜੀ ਜਿਹੜੇ ਸਰਦਾਰ ਹਰਭਜਨ ਸਿੰਘ ਆਪਣੇ ਬੜੇ ਮਸ਼ਹੂਰ ਕ੍ਰਿਕਟਰ, ਉਹਨਾਂ ਨੇ ਰੇਡ ਸ਼ੋ ਰੋਡ ਸ਼ੋਅ ਕਰਨਾ ਸੰਜੀਵ ਅਰੋੜਾ ਜੀ ਦੇ ਹੱਕ 'ਚ, ਤੇ ਜਿੰਨੇ ਵੀ ਲੋਕਾਂ ਨੂੰ ਜਿਹਨੂੰ ਵੀ ਪਤਾ ਲੱਗਦਾ, ਜਿੱਥੇ ਵੀ ਪ੍ਰੋਗਰਾਮ ਹੁੰਦਾ, ਕਿ ਇੰਨਾ ਜ਼ਿਆਦਾ ਉਤਸ਼ਾਹ, ਇੰਨਾ ਜ਼ਿਆਦਾ ਇਕੱਠ, ਇਹ ਤੋਂ ਪਤਾ ਲੱਗਦਾ ਵੀ ਲੋਕ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੀਆਂ ਨੀਤੀਆਂ ਤੇ ਉਹਦੀਆਂ ਜਿਹੜੀਆਂ ਉਹਨਾਂ ਨੇ ਕੰਮ ਕਰੇ ਆ, ਉਹ ਤੋਂ ਕਿੰਨੇ ਖੁਸ਼ ਨੇ।
ਸਾਡੇ ਚ ਮੈਂਬਰ ਪਾਰਲੀਮੈਂਟ ਹਰਭਜਨ ਸਿੰਘ ਜੀ ਪਹੁੰਚ ਚੁੱਕੇ ਨੇ ਜੀ। ਨਾਲ ਹੀ ਸਾਡੇ ਕੈਂਡੀਡੇਟ ਸੰਜੀਵ ਅਰੋੜਾ ਸਾਹਿਬ ਪਹੁੰਚ ਚੁੱਕੇ ਨੇ ਜੀ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ,
ਤੇ ਇਹ ਜਿਹੜੀ ਹੁਣ VOTING ਹੋਣ ਵਾਲੀ ਹੈ, ਇਹ ਭਾਰੀ ਟਰਨਆਊਟ VOTING 'ਚ ਵੀ ਹੋਊਗਾ ਤੇ ਬੜੇ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਸ਼੍ਰੀ ਸੰਜੀਵ ਅਰੋੜਾ ਜੀ ਇਹ ਸੀਟ ਜਿੱਤਣਗੇ, ਰਿਕਾਰਡ ਤੋੜ ਮਾਰਜਨ।
ਸ਼੍ਰੀ ਸੰਜੀਵ ਅਰੋੜਾ ਜੀ, ਸ਼੍ਰੀ ਸੰਜੀਵ ਅਰੋੜਾ ਜੀ, ਸਾਡੇ ਹਰਭਜਨ ਸਿੰਘ ਜੀ, ਹਰਭਜਨ ਸਿੰਘ ਜੀ।
ਸੋ ਇਹ ਦੇਖਦੇ ਜਾਇਓ, ਬਾਕੀ ਪਾਰਟੀਆਂ ਜਿਹੜੀਆਂ ਵੀ ਕੋਸ਼ਿਸ਼।
ਕਹਿ ਰਿਹਾ।
ਚੱਲ ਕੇ ਆਏ ਐਮਪੀ ਅਰੋੜਾ ਜੀ ਦੇ ਰੈਲੀ 'ਚ, ਕਿੱਦਾਂ ਉਹਨਾਂ ਦੇ ਕੰਮਾਂ ਨੂੰ ਵੀ ਕਿੱਦਾਂ ਦੇਖਦੇ ਹੋ?
ਅਹ ਬਿਲਕੁਲ ਜੀ। ਅਹ ਦੇਖੋ, ਅੱਜ ਸੰਜੀਵ ਅਰੋੜਾ ਜੀ ਦੇ ਹੱਕ 'ਚ ਸਾਡੇ ਰਾਜ ਸਭਾ ਮੈਂਬਰ ਹਰਭਜਨ ਸਿੰਘ ਜੀ ਜਿਹੜੇ ਉਹ ਅੱਜ ਆ ਰਹੇ ਆ, ਔਰ ਤੁਸੀਂ ਸਾਰੀ ਟੀਮ 'ਚ ਜਿਹੜਾ ਉਤਸ਼ਾਹ ਦੇਖ ਰਹੇ ਹੋ ਕਿ ਸਾਡੀ ਜਿਹੜੀ ਪੂਰੀ ਟੀਮ ਹੈਗੀ ਆ ਲੋਕਲ ਇੱਥੋਂ ਇਕਾਹਠ ਨੰਬਰ ਵਾਰਡ ਦੀ, ਪੂਰੀ ਤਰ੍ਹਾਂ ਉਤਸ਼ਾਹਿਤ ਆ ਆਪਣੇ ਦੋਨੋਂ ਲੀਡਰਸ ਨੂੰ ਸੁਣਨ ਵਾਸਤੇ। ਔਰ ਸਰਦਾਰ ਭਗਵੰਤ ਸਿੰਘ ਜੀ ਦੀ ਮ- ਅਗਵਾਈ ਵਾਲੀ ਸਰਕਾਰ 'ਚ ਜਿੱਥੇ ਤੁਸੀਂ ਲੋਕਾਂ ਦਾ ਜੋਸ਼ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਅਸੀਂ ਵੱਡੀ ਮੈਜੋਰਟੀ ਦੇ ਨਾਲ ਜਿਹੜੀ ਹੈ ਇਹ ਜਿਹੜੀ ਪੱਛਮੀ ਹਲਕੇ ਦੀ ਸੀਟ ਆ, ਉਹ ਜਿੱਤ ਰਹੇ।